ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਸੋ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਿ ਗਰਮ ਪਾਣੀ ਪੀਣ ਦੇ ਕੀ ਫਾਇਦੇ ਹੈ। ਸੋ ਦੋਸਤੋ, ਅਕਤੂਬਰ ਮਹੀਨਾ ਲਗਭਗ ਖਤਮ ਹੋਣ ਵਾਲਾ, ਅੱਗੇ ਆ ਗਿਆ ਜੀ ਨਵੰਬਰ, ਦਸੰਬਰ, ਜਨਵਰੀ, ਫਰਵਰੀ। ਇਹਨਾਂ 4 ਮਹੀਨਿਆਂ ਦੀ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਇਹ ਸਾਰੇ ਜਿਹੜੇ ਮਹੀਨੇ ਆ, ਇਹ ਆਪਣੇ ਖਾਸ ਕਰ ਪੰਜਾਬ ਵਿੱਚ ਵਿਆਹਾਂ ਦੇ, ਵਿਆਹ ਸ਼ਾਦੀਆਂ ਦੇ ਮਹੀਨੇ ਆ। ਇੱਥੇ ਅਕਸਰ ਹੀ ਖਾਸ ਕਰਕੇ ਖੁਸ਼ੀ ਦੇ ਪ੍ਰੋਗਰਾਮਾਂ ਦੇ ਮਹੀਨੇ ਇੱਥੇ ਆਪਾਂ ਪਾਰਟੀਆਂ 'ਚ, ਵਿਆਹਾਂ 'ਤੇ ਜਾਂਦੇ ਹਾਂ ਨਾ, ਅਤੇ ਕਈ ਵਾਰ ਜ਼ਿਆਦਾ ਤਲਿਆ ਖਾਣ ਨਾਲ ਜਾਂ ਜ਼ਿਆਦਾ ਮਿੱਠਾ ਖਾਣ ਨਾਲ ਗਲੇ ਦੀ ਪ੍ਰੋਬਲਮ ਪੈ ਜਾਂਦੀ ਹੈ। ਤਾਂ ਗਰਮ ਪਾਣੀ ਦੇ ਵਿੱਚ ਨੂਣ ਪਾ ਕੇ ਗਰਾਰੇ ਕਰਨ ਨਾਲ ਗਲੇ ਨੂੰ ਕਾਫੀ ਹੱਦ ਤੱਕ ਰਾਹਤ ਮਿਲਦੀ ਹੈ ਜੀ। ਪਹਿਲਾਂ ਆਪਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਹੈ ਨਾ, ਅਕਸਰ ਜਦੋਂ ਆਪਾਂ ਛੋਟੇ ਹੁੰਦੇ ਸੀ ਵੀ ਗਲੇ ਦੀ, ਮੇਰਾ ਜੀ ਗਲਾ ਖਰਾਬ ਹੋ, ਬਜ਼ੁਰਗ ਕਹਿ ਦਿੰਦੇ ਸੀ, ਐਂ ਕਰੋ ਕਿ ਗਰਮ ਪਾਣੀ ਦੇ ਵਿੱਚ ਨੂਣ ਪਾ ਕੇ ਗਰਾਰੇ ਕਰ ਲਓ, ਕਿਉਂਕਿ ਅਕਸਰ ਹੀ ਬਜ਼ੁਰਗ ਪਹਿਲਾਂ ਇਹ ਵਾਲਾ ਜਿਹੜਾ ਫਾਰਮੂਲਾ ਵਰਤਦੇ ਸੀ, ਗਲਾ ਬਿਲਕੁਲ ਠੀਕ ਹੋ ਜਾਂਦਾ ਸੀ। ਹੁਣ ਜੇ ਮੰਨ ਲਓ ਕੋਈ ਵੀ ਛੋਟੀ ਜਿਹੀ ਪ੍ਰੋਬਲਮ ਪੈ ਜਾਂਦੀ ਹੈ ਗਲੇ ਦੀ ਜਾਂ ਕੋਈ ਵੀ, ਆਪਾਂ ਭੱਜ ਕੇ ਨਾ ਦਵਾਈ ਲੈਣ ਲਈ ਭੱਜਦੇ ਹਾਂ। ਸੋ ਹੁਣ ਵੀ ਬਹੁਤ ਸਾਰੇ ਲੋਕ, ਸਮਝਦਾਰ ਲੋਕ ਇਹ ਜਿਹੜਾ ਫਾਰਮੂਲਾ ਅਪਣਾਉਂਦੇ ਆ, ਗਲਾ ਖਰਾਬ ਹੋਣ 'ਤੇ ਗਰਮ ਪਾਣੀ ਪੀਂਦੇ ਆ, ਉਹਦੇ ਨਾਲ ਗਲੇ ਨੂੰ ਬਹੁਤ ਹੱਦ ਤੱਕ ਰਾਹਤ ਮਿਲਦੀ ਹੈ। ਅਤੇ ਉਹ ਤੋਂ ਬਾਅਦ ਉਹ ਕੀ ਕਰਦੇ ਆ ਕਿ ਗਰਮ ਪਾਣੀ ਵਿੱਚ ਨੂਣ ਪਾ ਕੇ ਗਰਾਰੇ ਵੀ ਜਿਹੜੇ ਕਰਦੇ ਆ। ਸੋ ਦੋਸਤੋ, ਤੁਸੀਂ ਇਹ ਚੀਜ਼ ਅਜਮਾ ਕੇ ਵੇਖੋ, ਜ਼ਰੂਰ ਫਾਇਦਾ ਹੋਊਗਾ। ਉਹ ਤੋਂ ਬਾਅਦ ਇਹਦੇ ਨਾਲ ਹੀ ਜੁੜੀ ਇੱਕ ਹੋਰ ਪ੍ਰੋਬਲਮ ਆ ਗਈ ਕਿ ਆਪਣੇ ਇਸ ਵਿਆਹਾਂ ਦੇ ਵਿੱਚ ਜਦੋਂ ਆਪਾਂ ਕਈ ਵਾਰ ਘੱਟ ਵੱਧ ਖਾ ਪੀ ਲੈਂਦੇ ਹਾਂ ਨਾ, ਬਦਹਜ਼ਮੀ ਹੋ ਜਾਂਦੀ ਹੈ ਪੇਟ ਦੀ। ਤਾਂ ਗਰਮ ਪਾਣੀ ਨਾਲ ਪੀਣ ਨਾਲ ਜਿਹੜਾ ਕਿ ਬਦਹਜ਼ਮੀ ਵੀ ਠੀਕ ਹੁੰਦੀ ਹੈ। ਬਹੁਤ ਸਾਰੇ ਲੋਕ ਆਪਾਂ ਵੇਖੇ ਹੋਣਗੇ ਕਿ ਉਹ ਰੋਟੀ ਦੇ ਨਾਲ ਪਾਣੀ ਨਹੀਂ ਪੀਂਦੇ, ਉਹ ਕਹਿੰਦੇ ਅਸੀਂ ਅੱਧੇ ਘੰਟੇ ਜਾਂ ਘੰਟੇ ਬਾਅਦ ਪਾਣੀ ਪੀਵਾਂਗੇ, ਅਤੇ ਉਹ ਗਰਮ ਪਾਣੀ ਹੀ ਪੀਂਦੇ ਆ। ਰੋਟੀ ਨਾਲ ਗੈਪ ਪਾ ਕੇ ਪਾਣੀ ਪੀਂਦੇ ਆ ਅਤੇ ਗਰਮ ਪਾਣੀ ਪੀਂਦੇ ਆ। ਉਹਦਾ ਇਹੀ ਕਾਰਨ ਹੁੰਦਾ ਕਿ ਉਹ ਜਿਹੜਾ ਗਰਮ ਪਾਣੀ ਖਾਧੇ ਹੋਏ ਜਿਹੜਾ ਭੋਜਨ ਨੂੰ ਛੇਤੀ ਹਜ਼ਮ ਕਰਵਾਉਂਦਾ, ਫਾਇਦੇਮੰਦ ਹੁੰਦਾ। ਸਰਦੀ ਕਾਰਨ ਛਿੱਕਾਂ, ਜ਼ੁਕਾਮ, ਕੋਈ ਵੀ ਪ੍ਰੋਬਲਮ ਹੁੰਦੀ ਹੈ, ਗਰਮ ਪਾਣੀ ਪੀਣ ਨਾਲ ਉਸ ਤੋਂ ਵੀ ਸਾਨੂੰ ਜਿਹੜਾ ਹੁੰਦਾ ਫਾਇਦਾ ਹੁੰਦਾ। ਸੋ ਦੋਸਤੋ, ਗਰਮ ਪਾਣੀ ਪੀਣ ਨਾਲ ਸਰੀਰ ਦੀ ਗੰਦਗੀ ਹੈ ਨਾ, ਉਹ ਬਾਹਰ ਨਿਕਲ ਜਾਂਦੀ ਹੈ, ਜਿਹੜਾ ਅੰਦਰੋਂ ਸਰੀਰ ਬਿਲਕੁਲ ਸਾਫ਼ ਹੋ ਜਾਂਦਾ ਹੈ। ਅਤੇ ਉਹਦੇ ਨਾਲ ਸਹੀ ਬੰਦੇ ਦਾ ਗਰਮ ਪਾਣੀ ਪੀਣ ਨਾਲ ਪੇਟ ਸਾਫ਼ ਹੁੰਦਾ ਸੁਬਾਹ, ਅਤੇ ਉਹਦੇ ਨਾਲ ਜਿਹੜੀ ਸਰੀਰ ਦੀ ਗੰਦਗੀ ਬਾਹਰ ਹੋਣ ਨਾਲ ਜਿਹੜੀਆਂ ਕੋਈ ਸਕਿੰਨ ਦੀਆਂ ਪ੍ਰੋਬਲਮਾਂ ਆਉਂਦੀਆਂ, ਖਾਸ ਕਰਕੇ ਫੁੰਸੀਆਂ, ਪਿੰਪਲ ਵਗੈਰਾ ਨਿਕਲ ਆਉਂਦੇ, ਉਹ ਸਾਰੇ ਠੀਕ ਹੋ ਜਾਂਦੇ ਆ। ਅਤੇ ਗੰਦਗੀ ਅੰਦਰੋਂ ਸਾਫ਼ ਹੋਣ ਨਾਲ, ਅੰਦਰੋਂ ਬਿਲਕੁਲ ਸਾਰਾ ਪੇਟ ਸਹੀ ਸਾਫ਼ ਹੋਣ ਨਾਲ ਹੋਰ ਵੀ ਜਿਹੜਾ ਮਨੁੱਖ ਉਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਦਾ। ਸੋ ਜੀ, ਗਲੇ ਦੀ ਪ੍ਰੋਬਲਮ ਹੋ ਗਈ, ਜ਼ੁਕਾਮ ਦੀ ਪ੍ਰੋਬਲਮ ਹੋ ਗਈ ਅਤੇ ਆਪਣੀ ਚਮੜੀ ਦੀ ਪ੍ਰੋਬਲਮ ਹੋ ਗਈ ਅਤੇ ਖਾਣਾ ਹਜ਼ਮ ਕਰਵਾਉਣ ਦੀ ਗੱਲ ਹੋ ਗਈ। ਇਹ ਤਾਂ ਜਿਹੜੀਆਂ ਮੰਨ ਲਓ ਮੇਨ ਚੀਜ਼ਾਂ ਆ ਗਈਆਂ, ਮੇਨ ਬੇਸਿਕ ਚੀਜ਼ਾਂ ਆ ਗਈਆਂ ਜਿਹੜੀਆਂ ਗਰਮ ਪਾਣੀ ਪੀਣ ਨਾਲ ਫਾਇਦਾ ਹੁੰਦਾ। ਸੋ ਇਹਦੇ ਨਾਲ ਨਾਲ ਹੋਰ ਵੀ ਗੱਲਾਂ, ਜਿਵੇਂ ਭਾਰ ਘਟਦਾ ਜੇਕਰ ਆਪਾਂ ਗਰਮ ਪਾਣੀ ਦੀ ਜਿਹੜਾ ਵਰਤੋਂ ਕਰਦੇ ਹਾਂ। ਅਤੇ ਕਈ ਲੋਕਾਂ ਦਾ ਇਹ ਵੀ ਮੰਨਣਾ ਕਿ ਕਈ ਵਾਰ ਲੋਕਾਂ ਨੂੰ ਮੰਨ ਲਓ ਨਹੁੰਆਂ ਨੂੰਹਾਂ ਦੀ ਜਿਹੜੀ ਪ੍ਰੋਬਲਮ ਪੈ ਜਾਂਦੀ ਹੈ, ਸੋ ਗਰਮ ਪਾਣੀ ਪੀਣ ਨਾਲ ਨਹੁੰਆਂ ਦੀ ਜਿਹੜੀ ਸਮੱਸਿਆ ਉਹ ਤੋਂ ਵੀ ਜਿਹੜਾ ਨਜਿੱਠਣ ਤੱਕ ਕਾਫੀ ਹੱਦ ਤੱਕ ਜਿਹੜੀ ਰਾਹਤ ਮਿਲਦੀ ਹੈ। ਸੋ ਬਾਕੀ ਹੈ ਨਾ, ਹਰ ਇੱਕ ਦਾ ਬਾਡੀ ਦਾ ਆਪੋ ਆਪਣਾ ਹਿਸਾਬ ਹੁੰਦਾ, ਪਰ ਗਰਮ ਪਾਣੀ ਪੀਣ ਦੇ ਇੱਕ ਨਹੀਂ ਅਨੇਕਾਂ ਫਾਇਦੇ ਆ। ਇਹ ਤਾਂ ਆਪਾਂ ਗੱਲ ਕੀਤੀ ਜਿਹੜੇ ਮੇਨਲੀ ਬੇਸਿਕ ਫਾਇਦੇ ਆ।
ਤੁਸੀਂ ਹੁਣ ਗਰਮ ਪਾਣੀ ਪੀਣਾ ਸ਼ੁਰੂ ਕਰੋ ਰੂਟੀਨ ਦੇ ਵਿੱਚ ਹੌਲੀ ਹੌਲੀ। ਸ਼ਾਇਦ ਤੁਹਾਨੂੰ, ਜਿਹੜੇ ਲੋਕ ਨਹੀਂ ਪੀਂਦੇ, ਉਹਨਾਂ ਨੂੰ ਬੁਰਾ ਲੱਗੇ, ਯਾਰ ਵੀ ਕਿਵੇਂ ਪੀਏ, ਪੀਤਾ ਨਹੀਂ ਜਾਂਦਾ। ਕੋਸੇ ਜਿਹੇ ਪਾਣੀ ਤੋਂ ਸ਼ੁਰੂਆਤ ਕਰ ਲਓ, ਹੌਲੀ ਹੌਲੀ ਜਿਵੇਂ ਆਪਾਂ ਚਾਹ ਪੀਂਦੇ ਹਾਂ ਉਹਦੇ ਲੈਵਲ ਦੇ ਪਾਣੀ 'ਤੇ ਆ ਜਾਓ ਅਤੇ ਚਮਤਕਾਰ ਫਾਇਦੇ ਤੁਸੀਂ ਆਪ ਦੇਖਿਓ।